ਮੇਲਾ ਲੱਗ ਗਿਆ ਉਹ ਦਾਤਾ ਦਾ, ਦੁਖੀਆਂ ਦੀ ਈਦ ਹੋ ਜਾਵੇਗੀ। ਉਹ ਜਿਨੇ ਤੱਕਿਆ ਉਹ ਫੈਜ਼ ਆਲਮ ਨੂੰ ਹੈ, ਉਹਨੂੰ ਰੱਬ ਦੀ ਦੀਦ ਹੋ ਜਾਵੇਗੀ। ਤੁਮਾ ਤੁਮੀਆਂ ਨੇ, ਤੁਮਾ ਤੁਮੀਆਂ ਨੇ ਚਾਰ ਚੁਫੇਰੇ, ਤੁਮਾ ਤੁਮੀਆਂ ਨੇ ਚਾਰ ਚੁਫੇਰੇ,
ਤੁਮਾ ਤੁਮੀਆਂ ਨੇ ਚਾਰ
ਚਾਰ ਚੁਫੇਰੇ, ਤੁਮਾ ਤੁਮੀਆਂ ਨੇ ਚਾਰ ਚੁਫੇਰੇ,
ਤੁਮਾ ਤੁਮੀਆਂ ਨੇ ਚਾਰ ਚੁਫੇਰੇ।
ਉਹ ਲਾਏ ਮਸਤਾਂ ਨੇ ਥਾਂ ਥਾਂ ਡੇਰੇ,
ਲਾਏ ਮਸਤਾਂ ਨੇ ਥਾਂ ਥਾਂ ਡੇਰੇ।
ਆਏ ਖਾਜਾ ਮੁਈਨੁਦੀਨ ਮੇਰੇ,
ਆਏ ਖਾਜਾ ਮੁਈਨੁਦੀਨ ਮੇਰੇ।
ਨੀ ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ, ਨੀ ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਲੱਖਾਂ ਨੂੰ ਅੱਜ ਚਾਵਾਂ ਚੜੀਆਂ,
ਲੱਖਾਂ ਨੂੰ ਅੱਜ ਚਾਵਾਂ ਚੜੀਆਂ,
ਕਈ ਹਜ਼ਾਰਾਂ ਰਾਹ ਵਿੱਚ ਖੜੀਆਂ। ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੱਜ ਸ਼ਾਦੀ ਮੇਰੇ ਦਾਤਾ ਦੀ, ਸਭ ਸਈਆਂ ਵੇਖਣ ਆਈਆਂ ਨੇ।
ਅੱਜ ਸ਼ਾਦੀ ਮੇਰੇ ਦਾਤਾ ਦੀ, ਸਭ ਸਈਆਂ ਵੇਖਣ ਆਈਆਂ ਨੇ।
ਪੰਜ ਤਨ ਦਾ ਸਦਕਾ ਵੰਡਦਾ ਏ,
ਪੰਜ ਤਨ ਦਾ ਸਦਕਾ ਵੰਡਦਾ ਏ।
ਪਈਆਂ ਜੱਗ ਤੇ ਯਾਰ ਦੁਹਾਈਆਂ ਨੇ। ਨੀ ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਮੇਰਾ ਦਾਤਾ ਲਾੜਾ ਬਣਿਆ ਏ,
ਮੇਰਾ ਦਾਤਾ ਲਾੜਾ ਬਣਿਆ ਏ।
ਨੈਣਾਂ ਦੀਆਂ ਸੇਜਾਂ ਵਿਛੀਆਂ ਨੇ। ਨੀ ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਨੀ ਅੜੀਓ
ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਦਾਤਾ ਕਰਮ ਦੇ ਫੈਜ਼ ਲੁਟਾਉਂਦਾ ਏ,
ਦਾਤਾ ਕਰਮ ਦੇ ਫੈਜ਼
ਆਓ ਲੁੱਟ ਲੋ ਝੋਲੀਆਂ ਭਰ ਭਰ ਕੇ ਨੀ ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੱਜ ਮੇਲਾ ਦਾਤਾ ਸੋਹਣੇ ਦਾ, ਅੱਜ ਮੇਲਾ ਦਾਤਾ ਰਹਿਮਤ ਦੀਆਂ ਬਦਲੀਆਂ ਛਾਈਆਂ ਨੇ।
ਸੋਹਣੇ ਦਾ, ਅੱਜ ਮੇਲਾ ਦਾਤਾ ਸੋਹਣੇ ਦਾ, ਰਹਿਮਤ ਦੀਆਂ ਬਦਲੀਆਂ ਛਾਈਆਂ ਨੇ।
ਆਓ ਝੋਲੀਆਂ ਭਰ ਲੋ ਖੁਸ਼ੀਆਂ ਨਾਲ,
ਆਓ ਝੋਲੀਆਂ ਭਰ ਲੋ ਖੁਸ਼ੀਆਂ ਨਾਲ,
ਕਰਮਾਂ ਦੀਆਂ ਘੜੀਆਂ ਆਈਆਂ ਨੇ ਨੀ ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੱਜ ਰਹਿਮਤਾਂ ਦੇ ਸਭ ਦਰ ਖੁੱਲ ਗਏ,
ਅੱਜ ਰਹਿਮਤਾਂ ਦੇ ਸਭ ਦਰ ਖੁੱਲ ਗਏ, ਅੱਜ ਰਹਿਮਤਾਂ ਦੇ ਸਭ ਦਰ ਖੁੱਲ ਗਏ,
ਅੱਜ ਰਹਿਮਤਾਂ ਦੇ ਸਭ ਦਰ ਖੁੱਲ ਗਏ, ਦੁੱਖ ਦੁਖੀਆਂ ਨੂੰ ਵੇਖੋ ਸਾਰੇ ਭੁੱਲ ਗਏ।
ਅੱਜ ਰਹਿਮਤਾਂ ਦੇ ਸਭ ਦਰ ਖੁੱਲ ਗਏ, ਦੁੱਖ ਦੁਖੀਆਂ ਨੂੰ ਵੇਖੋ ਸਾਰੇ ਭੁੱਲ ਗਏ।
ਹੋਏ ਕਰ ਕਰ, ਹੋਏ ਕਰ ਕਰ ਸੁੱਖਾਂ ਦੇ ਸਵੇਰੇ, ਹੋਏ ਕਰ ਕਰ ਸੁੱਖਾਂ ਦੇ ਸਵੇਰੇ, ਆਏ ਮੀਰਾ ਮੁਹੱਈਓ ਦਿਨ ਮੇਰੇ, ਆਏ ਮੀਰਾ ਮੁਹੱਈਓ ਦਿਨ ਮੇਰੇ। ਨੀ ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਨੀ ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਪਈ ਝੁਕਦੀ ਕੁੱਲ ਖੁਦਾਈ ਏ,
ਪਈ ਝੁਕਦੀ ਕੁੱਲ ਖੁਦਾਈ ਏ,
ਪਈ ਅਰਸ਼ਾਂ ਤੱਕ ਦੁਹਾਈ ਏ। ਨੀ ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਨੀ ਅੜੀਓ।
ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਦੀਵਾਨੇ ਜਸ਼ਨ ਮਨਾਉਂਦੇ ਨੇ, ਦੀਵਾਨੇ ਜਸ਼ਨ ਮਨਾਉਂਦੇ ਨੇ, ਸਭ ਸਦਕੇ ਖੂਬ ਲੁਟਾਉਂਦੇ ਨੇ।
ਦੀਵਾਨੇ ਜਸ਼ਨ ਮਨਾਉਂਦੇ ਨੇ, ਸਭ ਸਦਕੇ ਖੂਬ ਲੁਟਾਉਂਦੇ ਨੇ।
ਇਸ ਦਰ ਤੇ ਬਾਦਸ਼ਾਹ ਦੁਨੀਆ ਦੇ,
ਇਸ ਦਰ ਤੇ ਬਾਦਸ਼ਾਹ ਦੁਨੀਆ ਦੇ,
ਬਣ ਆਸ਼ਿਕ ਲੁੱਡੀਆਂ ਪਾਉਂਦੇ ਨੇ। ਨੀ ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ, ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਦਰਬਾਰ ਸੋਹਣੇ ਦਾਤਾ ਦਾ ਏ ਸਜਿਆ।
ਦਰਬਾਰ ਸੋਹਣੇ ਦਾਤਾ ਦਾ ਏ ਸਜਿਆ। ਦਰਬਾਰ ਸੋਹਣੇ ਦਾਤਾ ਦਾ ਏ ਸਜਿਆ।
ਦਰਬਾਰ ਸੋਹਣੇ ਦਾਤਾ ਦਾ ਏ ਸਜਿਆ, ਵਿੱਚ ਰਹਿਮਤਾਂ ਦੇ ਮੌਲਾ ਆਪ ਕੱਜਿਆ।
ਦਰਬਾਰ ਸੋਹਣੇ ਦਾਤਾ ਦਾ ਏ ਸਜਿਆ, ਵਿੱਚ ਰਹਿਮਤਾਂ ਦੇ ਮੌਲਾ ਆਪ ਕੱਜਿਆ।
ਦਰਬਾਰ ਸੋਹਣੇ ਦਾਤਾ ਦਾ ਏ ਸਜਿਆ, ਵਿੱਚ ਰਹਿਮਤਾਂ ਦੇ ਮੌਲਾ ਆਪ ਕੱਜਿਆ, ਵਿੱਚ ਰਹਿਮਤਾਂ ਦੇ ਮੌਲਾ ਆਪ ਕੱਜਿਆ।
ਵਿੱਚ ਰਹਿਮਤਾਂ ਦੇ ਮੌਲਾ ਆਪ ਕੱਜਿਆ।
ਫੁੱਲ ਨੂਰ ਵਾਲੇ, ਫੁੱਲ ਨੂਰ ਵਾਲੇ ਅਰਸ਼ਾਂ ਨੇ ਘੇਰੇ।
ਫੁੱਲ ਨੂਰ ਵਾਲੇ ਅਰਸ਼ਾਂ ਨੇ ਘੇਰੇ।
ਆਏ ਬਾਬਾ ਫਰੀਦੁੱਦੀਨ ਮੇਰੇ।
ਆਏ ਬਾਬਾ ਫਰੀਦੁੱਦੀਨ ਮੇਰੇ।
ਨੀ ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਓ ਮੇਲਾ ਲੱਗਾ, ਮੇਲਾ ਲੱਗਾ, ਲੱਗਾ ਲੱਗਾ, ਮੇਲਾ ਲੱਗਾ, ਮੇਲਾ ਲੱਗਾ, ਲੱਗਾ ਲੱਗਾ, ਮੇਲਾ ਲੱਗਾ, ਮੇਲਾ ਲੱਗਾ, ਲੱਗਾ ਲੱਗਾ, ਮੇਲਾ ਲੱਗਾ, ਲੱਗਾ ਲੱਗਾ। ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਨੀ
ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੱਜ ਕਰਮ ਕਮਾਏ ਜਾਣੇ ਨੇ, ਅੱਜ ਕਰਮ ਕਮਾਏ ਸੁੱਤੇ ਭਾਗ ਜਗਾਏ ਜਾਣੇ ਨੇ।
ਜਾਣੇ ਨੇ, ਅੱਜ ਕਰਮ ਕਮਾਏ ਜਾਣੇ ਨੇ, ਸੁੱਤੇ ਭਾਗ ਜਗਾਏ ਜਾਣੇ ਨੇ।
ਇਸ ਦਰ ਤੇ ਕੋਝੇ ਕਮਲੇ ਵੀ,
ਇਸ ਦਰ ਤੇ ਕੋਝੇ ਕਮਲੇ ਵੀ,
ਸੀਨੇ ਨਾਲ ਲਾਏ ਜਾਣੇ ਨੇ। ਨੀ ਅੜੀਓ ਲੱਗਾ ਮੇਰੇ ਦਾਤਾ ਸਰਕਾਰ ਦਾ। ਨੀ ਅੜੀਓ
ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੱਜ ਵੇਲਾ ਭਾਗਾਂ ਵਾਲਾ ਏ, ਅੱਜ ਵੇਲਾ
ਭਾਗਾਂ ਵਾਲਾ ਏ,
ਲੱਖਾਂ ਦੀਆਂ ਗੁੱਡੀਆਂ ਚੜ੍ਹਨੀਆਂ ਨੇ।
ਅੱਜ ਵੇਲਾ ਭਾਗਾਂ ਵਾਲਾ ਏ, ਲੱਖਾਂ ਦੀਆਂ ਗੁੱਡੀਆਂ ਚੜ੍ਹਨੀਆਂ ਨੇ।
ਦਾਤਾ ਪੀਰ ਦੇ ਦਰ ਤੇ ਅੱਜ ਅੰਬਰ,
ਦਾਤਾ ਪੀਰ ਦੇ ਦਰ ਤੇ ਅੱਜ ਅੰਬਰ,
ਲੱਖਾਂ ਦੀਆਂ ਬੇੜੀਆਂ ਤਰਨੀਆਂ ਨੇ। ਨੀ ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਦਾਤਾ ਨਜ਼ਰਾਂ ਦੀ ਸਭ ਨੂੰ ਪਿਲਾਵੇਗਾ।
ਦਾਤਾ ਨਜ਼ਰਾਂ ਦੀ ਸਭ ਨੂੰ ਪਿਲਾਵੇਗਾ।
ਦਾਤਾ ਨਜ਼ਰਾਂ ਦੀ ਸਭ ਨੂੰ ਪਿਲਾਵੇਗਾ, ਪਿਆਸਾ ਦਰ ਤੋਂ ਨਾ ਹੁਣ ਕੋਈ ਜਾਵੇਗਾ।
ਦਾਤਾ ਨਜ਼ਰਾਂ ਦੀ ਸਭ ਨੂੰ ਪਿਲਾਵੇਗਾ, ਪਿਆਸਾ ਦਰ ਤੋਂ ਨਾ ਹੁਣ ਕੋਈ ਜਾਵੇਗਾ।
ਦਾਤਾ ਸਦਕੇ, ਦਾਤਾ ਸਦਕੇ ਮੈਂ ਜਾਵਾਂ ਤੇਰੇ।
ਦਾਤਾ ਸਦਕੇ ਮੈਂ ਜਾਵਾਂ ਤੇਰੇ।
ਆਏ ਸਾਬਰ ਅਲਾਉਦੀਨ ਮੇਰੇ।
ਆਏ ਸਾਬਰ ਅਲਾਉਦੀਨ ਮੇਰੇ।
ਨੀ ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ। ਅੜੀਓ ਮੇਲਾ ਲੱਗਾ ਮੇਰੇ ਦਾਤਾ ਸਰਕਾਰ ਦਾ।
ਵਲੀ ਕਰਦੇ ਨੇ ਇਹਦੀਆਂ ਗੁਲਾਮੀਆਂ,
ਵਲੀ ਕਰਦੇ ਨੇ ਇਹਦੀਆਂ ਗੁਲਾਮੀਆਂ,
ਵਲੀ ਕਰਦੇ ਨੇ ਇਹਦੀਆਂ ਗੁਲਾਮੀਆਂ, ਦੇਣ ਕੁਦਸੀ ਵੀ ਆ ਕੇ ਸਲਾਮੀਆਂ।
ਵਲੀ ਕਰਦੇ ਨੇ ਇਹਦੀਆਂ ਗੁਲਾਮੀਆਂ, ਦੇਣ ਕੁਦਸੀ ਵੀ ਆ ਕੇ ਸਲਾਮੀਆਂ।
ਵਲੀ ਕਰਦੇ ਨੇ ਇਹਦੀਆਂ ਗੁਲਾਮੀਆਂ, ਦੇਣ ਕੁਦਸੀ ਵੀ ਆ ਕੇ ਸਲਾਮੀਆਂ।
ਵਲੀ ਕਰਦੇ ਨੇ ਇਹਦੀਆਂ ਗੁਲਾਮੀਆਂ, ਦੇਣ ਕੁਦਸੀ ਵੀ ਆ ਕੇ ਸਲਾਮੀਆਂ।
ਹੂਰਾਂ ਗਾਉਂਦੀਆਂ, ਹੂਰਾਂ ਗਾਉਂਦੀਆਂ ਨੇ ਦਾਤਾ ਦੇ ਸਿਹਰੇ, ਹੂਰਾਂ ਗਾਉਂਦੀਆਂ ਨੇ
ਦਾਤਾ ਦੇ ਸਿਹਰੇ।
ਆਏ ਮੀਰਾ ਹੁਸੈਨ ਨੇ ਮੇਰੇ,
ਆਏ ਮੀਰਾ ਹੁਸੈਨ ਨੇ ਮੇਰੇ।
ਨੀ ਅੜੀਓ ਮੇਲਾ ਲੱਗਾ ਮੇਰੇ।
ਦੀਵਾਨੇ ਜੋ ਵੀ ਮੰਗਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ, ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਇਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ। ਜਦੋਂ ਇਹ ਬੇਵਫਾ ਦੁਨੀਆ, ਦੁਨੀਆ, ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਏ, ਜਦੋਂ ਇਹ ਬੇਵਫਾ ਦੁਨੀਆ ਮੈਨੂੰ ਅੱਖੀਆਂ ਦਿਖਾਉਂਦੀ ਏ, ਦਿਲਾਸੇ ਪਿਆਰ ਦੇ ਮੈਨੂੰ, ਹਾਂ, ਦਿਲਾਸੇ ਪਿਆਰ ਦੇ ਮੈਨੂੰ ਮੇਰੇ ਗਮਖਾਰ ਦਿੰਦੇ ਨੇ। ਦਿਲਾਸੇ ਪਿਆਰ ਦੇ ਮੈਨੂੰ ਮੇਰੇ ਗਮਖਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਇਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ। ਦੀਵਾਨੇ, ਦੀਵਾਨੇ, ਕਸਮ ਰੱਬ ਦੀ, ਹਾਂ, ਕਸਮ ਰੱਬ ਦੀ, ਮੁਰਸ਼ਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ। ਕਸਮ ਰੱਬ ਦੀ, ਮੁਰਸ਼ਦ ਦੇ ਨਾਮ ਤੋਂ ਵਿਕ ਜਾਂਦੇ ਦੀਵਾਨੇ। ਇਹ ਕੁਝ ਵੀ ਕੋਲ ਨਹੀਂ ਰੱਖਦੇ, ਹਾਂ, ਕੁਝ ਵੀ ਕੋਲ ਨਹੀਂ ਰੱਖਦੇ, ਸਭ ਕੁਝ ਵਾਰ ਦਿੰਦੇ ਨੇ। ਇਹ ਕੁਝ ਵੀ ਕੋਲ ਨਹੀਂ ਰੱਖਦੇ, ਸਭ ਕੁਝ ਵਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ, ਇਹ ਨਸਲਾਂ ਤਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ, ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ।
ਅਰਦਾਸ ਹੈ, ਦਾਸ ਦੀ ਬੇਨਤੀ ਕਬੂਲ ਕਰੀਂ, ਬੇਨਤੀ ਕਬੂਲ ਕਰੀਂ। ਪਰਿਵਾਰ ਦੀ ਏਕਤਾ ਕਰੀਂ, ਤੂੰ ਜਾਣੀ ਜਾਣੈ, ਹੋਈਆਂ ਭੁੱਲਾਂ ਤੇ ਖਿਮਾ ਕਰੀਂ। ਆਈਆਂ ਸੰਗਤਾਂ ਦੀ ਹਾਜ਼ਰੀ ਲੇਖੇ ਲਾਈਂ ਮੇਰੇ ਪਿਤਾ, ਆਈਆਂ ਸੰਗਤਾਂ ਦੀ ਹਾਜ਼ਰੀ ਲੇਖੇ ਲਾਈਂ। ਆਪ ਜੀ ਦਾ ਲੰਗਰ ਹੈ ਮੇਰੇ ਪਿਤਾ, ਆਪ ਅੰਗ ਸੰਗ ਸਹਾਈ ਤੇ ਸਹਾਇਤਾ ਕਰੀਂ, ਸੁਖ ਸ਼ਾਂਤੀਆਂ ਬਖਸ਼ੀਂ, ਲੰਗਰ ਤੇਰੇ ਤੇ ਰਹਿਮ ਕਰੀਂ, ਭਲਾ ਕਰੀਂ, ਕੁਲ ਦਾ ਭਲਾ ਕਰੀਂ, ਕੁਲ ਦਾ ਭਲਾ ਕਰੀਂ, ਕੁਲ ਦਾ ਭਲਾ ਕਰੀਂ। ਕਿਸੇ ਦੇ ਪੈਰਾਂ ਪਿੱਛੇ ਪਰਿਵਾਰ ਤੇ ਬੱਚਿਆਂ ਤੇ ਆਪਣੇ ਦਾਸ ਤੇ ਕਿਰਪਾ ਕਰੀਂ, ਕਿਰਪਾ ਬਣਾਈ ਰੱਖੀਂ, ਆਪਣੇ ਚਰਨੀਂ ਲਾਈ ਰੱਖੀਂ ਮੇਰੇ ਪਿਤਾ, ਆਪਣੇ ਚਰਨਾਂ ਤੋਂ ਦੂਰ ਨਾ ਕਰੀਂ ਮੇਰੇ ਪਿਤਾ। ਤੇਰੇ ਚਰਨ ਕਮਲਾਂ ਵਿੱਚ ਬੇਨਤੀ ਹੈ, ਦਾਸ ਦੀ ਬੇਨਤੀ ਕਬੂਲ ਕਰੀਂ। ਤੇਰੀ ਦੁਨੀਆ ਆ, ਤੇਰੀ ਸ੍ਰਿਸ਼ਟੀ ਆ, ਤੇਰਾ ਸਭ ਕੁਛ ਹੈ ਮੇਰੇ ਮਾਲਕਾ, ਤੇਰਾ ਹੀ ਹੈ ਸਭ ਕੁਛ। ਮੇਰੀ ਬੇਨਤੀ ਹੈ ਤੇਰੇ ਚਰਨਾਂ ਵਿੱਚ, ਦਾਸ ਦੀ ਬੇਨਤੀ ਕਬੂਲ ਕਰੀਂ ਮੇਰੇ ਪਿਤਾ, ਦਾਸ ਦੀ ਬੇਨਤੀ ਕਬੂਲ ਕਰੀਂ। ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੀਂ, ਪਰਿਵਾਰ ਦੀ ਏਕਤਾ ਕਰੀਂ, ਤੂੰ ਜਾਣੀ ਜਾਣੈ, ਹੋਈਆਂ ਭੁੱਲਾਂ ਤੇ ਖਿਮਾ ਕਰੀਂ। ਤੇਰੇ ਚਰਨ ਕਮਲਾਂ ਵਿੱਚ ਬੇਨਤੀ ਅਰਦਾਸ ਹੈ, ਦਾਸ ਦੀ ਬੇਨਤੀ ਕਬੂਲ ਕਰੀਂ ਮੇਰੇ ਪਿਤਾ। ਆਪ ਹਾਜ਼ਰ ਨਾਜ਼ਰ ਰਹੀਂ ਮੇਰੇ ਮਾਲਕਾ, ਕਿਰਪਾ ਕਬੂਲ ਕਰੀਂ, ਹੋਈਆਂ ਭੁੱਲਾਂ ਤੇ ਖਿਮਾ ਕਰੀਂ ਮੇਰੇ ਪਿਤਾ, ਖਿਮਾ ਕਰੀਂ। ਆਪ ਜੀ ਦੇ ਦਰ ਤੇ ਜੋ ਜੀ ਆਵੇ ਸੋ ਰਾਜੀ ਜਾਵੇ। ਆਪ ਜੀ ਦਾ ਨਾਮ ਜਪੇ, ਵੰਡ ਛਕੇ, ਸਵਾਸ ਸਵਾਸ ਆਪ ਜੀ ਦਾ ਹੀ ਨਾਮ ਜਪੇ ਮੇਰੇ ਬਾਬਾ ਜੀ। ਤੁਸੀਂ ਮੇਰੇ ਮਾਤਾ, ਤੁਸੀਂ ਮੇਰੇ ਪਿਤਾ, ਮੇਰੀ ਫਰਿਆਦ, ਮੇਰੀ ਬੇਨਤੀ ਆਪ ਜੀ ਦੇ ਚਰਨ ਕਮਲਾਂ ਵਿੱਚ, ਦਾਸ ਦੀ ਬੇਨਤੀ ਕਬੂਲ ਕਰੀਂ, ਦਾਸ ਦੀ ਬੇਨਤੀ ਕਬੂਲ ਕਰੀਂ। ਆਪਣੇ ਚਰਨਾਂ ਤੋਂ ਦੂਰ ਨਾ ਕਰੀਂ, ਤੇਰੇ ਬੱਚੇ ਆ, ਤੇਰਾ ਪਰਿਵਾਰ ਹੈ, ਤੇਰੇ ਪਰਿਵਾਰੀ ਆ ਮੇਰੇ ਪਿਤਾ। ਦਇਆ ਕਰੀਂ, ਦਇਆ ਦੀ ਭੀਖ ਮੰਗਦਾ ਮੇਰੇ ਪਿਤਾ, ਮੇਰੇ ਜੋਤੀ ਵਾਲੇ ਪਿਤਾ, ਦਇਆ ਕਰੀਂ, ਦਇਆ ਦੀ ਭੀਖ ਮੰਗਦਾ। ਆਪਣੇ ਚਰਨੀਂ ਲਾਈਂ, ਆਪਣਾ ਨਾਮ ਜਪਾਈਂ, ਸਿਰ ਬੁੱਧੀ ਨੂੰ ਕਾਇਮ ਰੱਖੀਂ, ਯਾਦਾਸ਼ਤਾਂ ਨੂੰ ਕਾਇਮ ਰੱਖੀਂ, ਹੋਈਆਂ ਭੁੱਲਾਂ ਤੇ ਖਿਮਾ ਕਰੀਂ। ਖੁੱਲ੍ਹੇ ਦਰਸ਼ਨ ਦੀਦਾਰੇ ਦੇਈਂ ਮੇਰੇ ਪਿਤਾ, ਖੁੱਲ੍ਹੇ ਦਰਸ਼ਨ ਦੀਦਾਰੇ ਦੇਈਂ। ਦਾਸ ਦੀ ਬੇਨਤੀ ਕਬੂਲ ਕਰੀਂ, ਤੇਰੇ ਬੱਚੇ ਆ, ਤੇਰਾ ਪਰਿਵਾਰ ਹੈ, ਤੇਰੀ ਪਰਿਵਾਰੀ ਹੈ। ਦੁੱਖਾਂ ਦਲਿੱਦਰਾਂ ਦੇ ਨਾਸ ਕਰੀਂ, ਸੁੱਖ ਦੇ ਵਾਸ ਕਰੀਂ, ਆਈ ਬਲਾ ਨੂੰ ਦੂਰ ਕਰੀਂ ਮੇਰੇ ਪਿਤਾ, ਆਈ ਬਲਾ ਨੂੰ ਦੂਰ ਕਰੀਂ। ਤੇਰੇ ਚਰਨਾਂ ਵਿੱਚ ਬੇਨਤੀ ਹੈ, ਦਾਸ ਦੀ ਬੇਨਤੀ ਕਬੂਲ ਕਰੀਂ, ਹੋਈਆਂ ਭੁੱਲਾਂ ਤੇ ਖਿਮਾ ਕਰੀਂ।
ਸਾਰਿਆਂ ਨੇ ਆਪਣੇ ਉਧਰ ਦੇਖ ਕੇ ਮੱਥਾ ਟੇਕੋ, ਸਾਰਿਆਂ ਨੇ ਇਦਾਂ ਹੀ ਬਾਬਿਆਂ ਬਸ।
ਬੱਚੇ ਆ ਭੁੱਲਣਹਾਰ। ਆਪਣੀ ਚਰਨੀ ਲਾਈ ਆਪਣਾ ਨਾਮ
ਬਾਹਰ ਉਹਨੂੰ ਕਹ ਚਿਰਾਗ ਕਰੋ ਤੁਸੀਂ। ਥੱਲੇ ਕਰੀ ਥੋੜੀ ਜਿਹੀ, ਥੱਲੇ ਬਸ।
ਇੱਧਰ ਨੂੰ ਕਰੀ ਬੈੱਡ ਵੱਲ ਨੂੰ। ਆ ਜਾ ਪਿੱਛੇ ਨੂੰ। ਲੈ ਆ, ਲੈ ਲਾਈਟ ਕੈਮਰੇ ਦੇ ਪਿੱਛੇ ਲੈ ਆ, ਪਿੱਛੇ ਲੈ ਆ ਲਾਈਟ। ਫੋਟੋ ਕਰ ਦਵਾਂ ਭਰਾਵਾ। ਨਹੀਂ, ਤੂੰ ਲਾਈਟ ਅੱਗੇ ਰੱਖਣੀ ਕੈਮਰਾ। ਹਾਂ, ਤੂੰ ਲਾਈਟ ਪਛਾਵਾਂ ਨਾ। ਮੈਂ ਕਿਹਾ ਚੱਲ ਮੈਂ ਲੈ ਆਉਂਗਾ।
ਅੱਛਾ, ਤੁਸੀਂ ਅੱਜ
ਹਾਂ।
ਇਹਨਾਂ ਤੋਂ ਬਾਅਦ ਲਾਲਾ ਸਰਕਾਰ ਦਾ ਸਰਕਾਰ ਦੇ ਦੇਸਾਂ ਪਰਦੇਸਾਂ ਵਿੱਚ ਸਾਰੀਆਂ ਸਭ ਕੁਝ ਕਰ ਸਕਦਾ। ਤੇਰੀ ਦੁਨੀਆ ਹੈ, ਤੇਰੀ ਸ੍ਰਿਸ਼ਟੀ ਹੈ, ਤੇਰਾ ਹੀ ਸਭ ਕੁਝ ਹੈ, ਤੂੰ ਸਭ ਕੁਝ ਕਰ ਸਕਦਾ ਹੈ। ਆਪਣੀ ਫੈਮਿਲੀ ਲਾਈਫ
ਘਰੋਂ ਆਉਂਦਾ।
ਹੈਲੋ। ਵੀਡੀਓ ਕਾਲ ਲਾ ਚੁੱਪ ਕਰ ਚੁੱਪ। ਉਹ ਗੁੱਡੀ ਉਰੇ ਆ ਇੱਧਰ।
ਚੱਲ ਮੈਂ ਫੇਰ ਬਾਅਦ ਚ ਕਰਦੀ ਆ ਤੁਹਾਨੂੰ ਫੋਨ, ਬਾਹਰੋਂ ਆਉਂਦਾ।
ਵੇਟ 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 ਕਰਿਓ, ਵੇਟ ਕਰਿਓ।